ਮੁੱਖ ਮੰਤਰੀ ਜੀ ਕਹਿੰਦੇ ਸਨ ਵੀ ਐਡੇ ਐਡੇ ਟਰੈਕਟਰ ਲਈ ਫਿਰਦੇ ਆ ਤੇ ਲਈ ਵੀ ਲੋੜੋਂ ਵੱਧ ਫਿਰਦੇ ਆ, ਇੰਨਾਂ ਟਰੈਕਟਰਾਂ ਦੀ ਪੰਜਾਬ ਨੂੰ ਲੋੜ ਨਹੀਂ। ਉਹਨਾਂ ਦੇ ਕਹਿਣ ਮੁਤਾਬਕ ਵਾਕਿਆ ਹੀ ਲੋੜ ਨਹੀਂ, ਪਰ ਆ ਜਿਹੜੀ ਵਿਪਤਾ ਕੇਂਦਰ ਤੇ ਪੰਜਾਬ ਨੇ ਗਲ ਪਾਈ ਆ, ਇਸ ਵਿਪਤਾ ਦੇ ਵਿੱਚੋਂ ਨਿਕਲਣ ਵਾਸਤੇ ਆਹੀ ਟਰੈਕਟਰ ਕਾਮਯਾਬ ਰਹਿੰਦੇ ਨੇ। ਐਸ ਕਰਕੇ ਅੱਜ ਇੰਨਾ ਟਰੈਕਟਰਾਂ ਦਾ ਕਰਕੇ, ਇੰਨਾ ਯੋਧਿਆਂ ਦਾ ਕਰਕੇ ਪੰਜਾਬ ਜਿਹੜਾ ਵਾ ਬਚ ਰਿਹਾ ਵਾ। ਇਹ ਹਰਿਆਵਲ ਦਸਤਾ ਹੀ ਪੰਜਾਬ ਨੂੰ ਬਚਾ ਰਿਹਾ। ਸੋ ਮੁੱਖ ਮੰਤਰੀ ਸਾਹਿਬ, ਪੰਜਾਬ ਦੇ ਨਾਲ ਖੜੋ। ਤੁਹਾਨੂੰ ਚੁਰਾਨਵੇਂ ਸੀਟਾਂ ਦਿੱਤੀਆਂ ਤੇ ਫੇਰ ਤੁਸੀਂ ਮੁੱਖ ਮੰਤਰੀ ਬਣੇ ਜੇ। ਸੋ ਆ ਆ ਜਿਹੜਾ ਸਾਰਾ ਦਰਿਆ ਦਾ ਜਿਹੜਾ ਸਾਹਮਣੇ ਤੁਹਾਨੂੰ ਪਾਸਾ ਦਿਖ ਰਿਹਾ ਹੈ ਹਰੀਕੇ ਹੈੱਡਵਰਕਸ ਦਾ, ਬਹੁਤ ਬੱਦਲ ਤੇ ਬਹੁਤ ਮੀਂਹ, ਤੇ ਆਹ ਜਿਹੜਾ ਲਹਿੰਦੇ ਪਾਸੇ ਨੂੰ ਜਾ ਰਿਹਾ ਪਾਣੀ ਤੁਸੀਂ ਵੇਖ ਰਹੇ ਜੇ ਕਿੰਨਾ ਵਹਾਅ ਤੇਜ਼ ਵਾ। ਆਹ ਮਰੜਾ ਸੱਤਰ ਅੱਸੀ ਫੁੱਟ ਅੱਗੋਂ ਤੋੜਤਾ। ਆਹ ਇੱਧਰ ਪਾਕਿਸਤਾਨ ਵਾਲੀ ਸਾਈਡ ਜਿਹੜੀ ਫਾਜ਼ਿਲਕਾ ਨੂੰ ਜਾਂਦੀ ਆ ਸੈਣੀ ਵਾਲੇ ਨੂੰ, ਤੇ ਆਹ ਸਾਹਮਣੇ ਡੇਰੇ ਆ ਵਿੱਚ ਜਿਹੜੀ। ਸੋ ਲਗਾਤਾਰ ਇਹ ਤਾਂ ਵਿਪਤਾ ਦੇ ਵਿੱਚ ਏਰੀਆ ਵਾ ਹਰੀਕੇ ਹੈੱਡਵਰਕਸ ਥੱਲੇ ਸਭਰਾ, ਘੜੁੰਮ, ਬਸਤੀ ਲਾਲ ਸਿੰਘ ਔਰ ਇੱਧਰ ਦੀਨੇ ਕੇ, ਗੱਟਾ ਬਾਦਸ਼ਾਹ, ਫਤਿਹਗੜ੍ਹ ਸਭਰਾ, ਆਲੇ ਵਾਲਾ, ਫੱਤੇ ਵਾਲਾ, ਰਾਜੀ ਸਭਰਾ, ਬਸਤੀ ਗਰੀਬ ਸਿੰਘ, ਇਹ ਸਾਰਾ ਗਾੜੀ ਮੁੱਠਿਆਂ ਵਾਲੇ ਤੱਕ, ਕੋਟ ਬੁੱਢਾ, ਜੱਲੋ ਕੇ ਸਾਰਾ ਹੀ ਮਤਲਬ ਜਿਹੜਾ ਵਾ ਨਾ ਇਹ ਏਰੀਆ ਇਸ ਟਾਈਮ ਤੇ ਪੂਰੀ ਵਿਪਤਾ ਦੇ ਵਿੱਚ ਵਾ। ਔਰ ਆਹ ਸਾਹਮਣੇ ਤੁਸੀਂ ਵੇਖ ਰਹੇ ਜੇ ਜਿੱਥੇ ਬੰਨ ਤੇਈ ਦੇ ਵਿੱਚ ਟੁੱਟਾ ਸੀ ਤੇ ਹੁਣ ਵੀ ਢਾਹ ਲਾ ਰਿਹਾ। ਰਲ ਮਿਲ ਕੇ ਸੰਗਤਾਂ ਜਿਹੜੀਆਂ ਬਹੁਤ ਸੇਵਾਵਾਂ ਕਰ ਰਹੀਆਂ ਵਾ। ਸੋ ਗੁਰੂ ਕਿਰਪਾ ਕਰੇ, ਜੇ ਪਾਣੀ ਨਹਿਰਾਂ ਦੇ ਵਿੱਚ ਵੱਧ ਛੱਡਦੇ ਸਰਕਾਰ, ਸਾਰੀਆਂ ਨਹਿਰਾਂ ਸੁੱਕੀਆਂ ਪਈਆਂ ਵਾ, ਤੇ ਫੇਰ ਇੱਥੇ ਪੰਜਾਹ ਹਜ਼ਾਰ ਕਿਊਸਕ ਪਾਣੀ ਦਾ ਫਰਕ ਪੈ ਸਕਦਾ ਵਾ, ਕਿਉਂਕਿ ਸਾਰੀਆਂ ਨਹਿਰਾਂ ਸੁੱਕੀਆਂ ਵਾ। ਵੰਡ ਵਰਤ ਕੇ ਵਿਪਤਾ ਜਿਹੜੀ ਆ ਉਹ ਟਾਲੀ ਜਾ ਸਕਦੀ ਆ। ਸੋ ਇਹ ਤੁਸੀਂ ਹੁਣ ਵੇਖ ਰਹੇ ਜੇ ਕਿ ਇਸ ਟਾਈਮ ਤੇ ਬੱਦਲ ਵੀ ਭਰਾਊ ਪੂਰੀ ਤਰ੍ਹਾਂ ਤੇ ਬਹੁਤ ਵੱਡੀ ਆ ਆਹ ਵਾ ਉਹ ਭਗਵੰਤ ਮਾਨ ਜਿਹੜਾ ਟਰੈਕਟਰਾਂ ਦਾ ਨਾਂ ਲੈਂਦਾ ਸੀ ਵੀ ਜ਼ਿਆਦੇ ਆ। ਇਹਨਾਂ ਟਰੈਕਟਰਾਂ ਦੇ ਨਾਲ ਹੀ ਅੱਜ ਜਿਹੜੀ ਵਿਪਤਾ ਵਾ ਇਹਦੇ ਵਿੱਚੋਂ ਛੁਟਕਾਰਾ ਮਿਲ ਰਿਹਾ ਵਾ। ਸੋ ਆ ਵੇਖ ਲਓ ਯੋਧੇ ਕਿਵੇਂ ਧੱਕੇ ਲਾਉਣ ਡਏ ਆ। ਸੰਕਟ ਦੀ ਘੜੀ ਦੇ ਵਿੱਚੋਂ ਆਓ ਪੰਜਾਬ ਵਾਸੀ ਇਕੱਠੇ ਹੋ ਕੇ ਨਿਕਲੀਏ। ਬੱਲੇ ਜੋਧੇ, ਬੱਲੇ ਜੋਧੇ, ਬੱਲੇ ਜੋਧੇ, ਬੱਲੇ ਜੋਧੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।